ਜੈ ਭੀਮ, ਜੈ ਭਾਰਤ। ਬੇਗਮਪੁਰਾ ਸ਼ਕਤੀ ਵੈਬ ਟੀਵੀ ਨਿਊਜ਼ ਚੈਨਲ ਵਿੱਚ ਤੁਹਾਡਾ ਸਵਾਗਤ। ਮੈਂ KS ਨੂਰ। ਅੱਜ ਅਸੀਂ ਪਹੁੰਚੇ ਹਾਂ ਬਲਾਕ ਫਗਵਾੜਾ ਦੇ ਪਿੰਡ ਗੁਲਾਬਗੜ੍ਹ ਵਿਖੇ, ਜਿੱਥੇ ਅਸੀਂ ਦੰਗਲ ਪੰਚਾਇਤੀ ਚੋਣਾਂ ਦਾ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਮੌਜੂਦਾ ਚੁਣੇ ਗਏ ਸਰਪੰਚ ਸਾਹਿਬ ਨਾਲ, ਉਹਨਾਂ ਦੀ ਪੰਚਾਇਤ ਨਾਲ ਔਰ ਪਿੰਡ ਵਾਸੀਆਂ ਨਾਲ। ਜਾਣਾਂਗੇ ਪਿੰਡ ਦੀਆਂ ਗਤੀਵਿਧੀਆਂ, ਮੌਜੂਦਾ ਹਾਲਾਤਾਂ ਬਾਰੇ ਜਾਣਾਂਗੇ, ਜਿਹੜੇ ਜਿਹੜੇ ਵਿਕਾਸ ਕਾਰਜ ਹੋਣ ਵਾਲੇ ਨੇ ਉਹਨਾਂ ਬਾਰੇ ਜਾਣਕਾਰੀ ਹਾਸਲ ਕਰਾਂਗੇ ਅਤੇ ਉਹਨਾਂ ਦੀ ਪਿੰਡ ਵਾਸੀਆਂ ਪ੍ਰਤੀ ਕੀ ਸੋਚ ਹੈ, ਆਪਣੇ ਪਿੰਡ ਦੇ ਵਿਕਾਸ ਪ੍ਰਤੀ ਕੀ ਸੋਚ ਹੈ, ਉਹ ਸਾਰੀ ਜਾਣਕਾਰੀ ਅੱਜ ਆਪਾਂ ਉਹਨਾਂ ਕੋਲ ਹਾਸਲ ਕਰਾਂਗੇ। ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਸੁਨੀਤਾ।
ਸੁਨੀਤਾ ਜੀ, ਤੁਹਾਨੂੰ ਪਿੰਡ ਵਾਸੀਆਂ ਨੇ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ, ਪਿੰਡ ਦੇ ਸਰਬਪੱਖੀ ਵਿਕਾਸ ਲਈ ਤੁਹਾਨੂੰ ਅੱਗੇ ਲਿਆਂਦਾ। ਇਹ ਯੰਗ ਬਲੱਡ ਹੋ ਤੁਸੀਂ, ਕਿੰਨੀ ਕੁ ਖੁਸ਼ੀ ਮਹਿਸੂਸ ਕਰਦੇ ਹੋ ਤੁਸੀਂ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ। ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਸਭ ਦਾ।
ਜੀ। ਤੇ ਪਿੰਡ ਦੇ ਜਿਹੜੇ ਜਿਹੜੇ ਵਿਕਾਸ ਕਾਰਜ ਨੇ ਉਹਨਾਂ ਪ੍ਰਤੀ ਕੀ ਸੋਚ ਰੱਖਦੇ ਹੋ ਤੁਸੀਂ ਆਪਣੇ?
ਬਸ ਜੀ, ਜੋ ਹੋ ਸਕਦਾ ਪਿੰਡ ਵਾਲਿਆਂ ਸਹਿਯੋਗ ਨਾਲ ਸਭ ਕੰਮ ਪੂਰੇ ਕਰਾਂਗੇ।
ਪੂਰੇ ਕਰੋਗੇ? ਠੀਕ ਹੈ ਜੀ। ਗੱਲਬਾਤ ਕਰਦੇ ਆ, ਮੈਂ ਇੱਥੇ ਉਹਨਾਂ ਦੇ ਹਸਬੰਡ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਸ਼ੁਭ ਨਾਮ ਹੈ ਤੁਹਾਡਾ?
ਹਰਜੀਤ ਰਾਮ ਜੀ।
ਹਰਜੀਤ ਰਾਮ ਜੀ, ਤੁਹਾਡੀ ਵਾਈਫ ਸਰਪੰਚ ਬਣੀ ਹੈ, ਸਰਬਸੰਮਤੀ ਹੋਈ ਹੈ ਪਿੰਡ ਦੇ ਵਿੱਚ, ਪਿੰਡ ਵਾਸੀਆਂ ਨੇ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ ਪਿੰਡ ਦੀ ਸੇਵਾ ਬਖਸ਼ੀ ਹੈ, ਤੇ ਕਿੰਨੀ ਕੁ ਖੁਸ਼ੀ ਮਹਿਸੂਸ ਕਰਦੇ ਹੋ ਤੁਸੀਂ?
ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ ਕਿ ਸਾਡਾ ਪਿੰਡ ਗੁਲਾਬਗੜ੍ਹ, ਜਿਨ੍ਹਾਂ ਨੇ ਸਾਨੂੰ ਇਸ ਕਾਬਲ ਸਮਝਿਆ ਸਰਪੰਚੀ ਦੇ, ਤੇ ਅਸੀਂ ਕੋਈ ਝੂਠੇ ਲਾਰੇ ਨਾ ਲਾਉਂਦੇ ਹੋਏ ਜਿੰਨੇ ਜੋਗੇ ਵੀ ਹਾਂ, ਹਰ ਪਿੰਡ ਦੇ ਭਾਈਚਾਰੇ ਦੇ ਨਾਲ ਜਿਹੜਾ ਵੀ ਕੰਮ ਪਿੰਡ ਦਾ ਹੋਣ ਵਾਲਾ ਆ ਇਕੱਠੇ ਹੋ ਕੇ ਕਰਾਂਗੇ।
ਜੀ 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 ਜੀ
ਔਰ ਸਾਨੂੰ ਕਿਸੇ ਪਾਰਟੀ ਦੀ ਕੋਈ ਸਪੋਰਟ ਨਹੀਂ ਹੈਗੀ।
ਜੀ
ਅਸੀਂ ਸਰਬਸੰਮਤੀ ਦਾ ਮਤਲਬ ਸਾਰਿਆਂ ਦੀ ਸਹਿਮਤੀ, ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਆ ਇਹ ਵੀ ਸਾਨੂੰ ਇਹ ਮੌਕਾ ਮਿਲਿਆ।
ਜੀ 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 ਜੀ
ਔਰ ਜਿੱਥੇ ਵੀ ਸਾਨੂੰ ਕਿਸੇ ਵੀ ਆਪਣੇ ਭਾਈਚਾਰੇ ਦੇ ਬੰਦੇ ਨਾਲ ਜਾਣਾ ਪਊਗਾ, ਜਿੱਥੇ ਵੀ ਸਾਡੀ ਲੋੜ ਸਾਡੀ ਮਹਿਸੂਸ ਕਰਨਗੇ, ਅਸੀਂ ਉਹਨਾਂ ਦੇ ਨਾਲ ਜਾਵਾਂਗੇ ਔਰ ਕਿਸੇ ਵੀ ਕੰਮ ਤੋਂ ਪਿੱਛੇ ਨਹੀਂ ਹਟਾਂਗੇ।
ਜੀ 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 ਜੀ
ਔਰ ਬਾਕੀ ਸਾਡੇ ਪਿੰਡ ਦੀਆਂ ਕੁੜੀਆਂ ਲਈ ਸਿਲਾਈ ਸੈਂਟਰ ਜਾਂ ਸਾਡੇ ਪਿੰਡ ਦੇ ਆਲੇ ਦੁਆਲੇ ਕੋਈ ਸਟਰੀਟ ਲਾਈਟ ਜਾਂ ਕੋਈ ਵੀ ਜਿਹੜਾ ਵਿਕਾਸ ਦਾ ਕੰਮ ਰੁਕਿਆ ਹੋਊਗਾ, ਔਰ ਗ੍ਰਾਂਟਾਂ ਤੋਂ ਬਾਹਰੋਂ ਵੀ ਪਿੰਡ ਨੂੰ ਨਾਲ ਲੈ ਕੇ ਸਾਰੇ ਕੰਮ ਕਰਾਂਗੇ।
ਜੀ ਸਾਰੇ ਕੰਮ ਕਰੋਗੇ।
ਹਾਂਜੀ।
ਇਹ ਕੀ ਸਮਝਦੇ ਆ ਕਿ ਇੱਕ ਚੌਂਕੇ ਚੁੱਲ੍ਹੇ ਤੋਂ ਉੱਠ ਕੇ ਇੱਕ ਲੇਡੀਜ਼ ਸਰਪੰਚ ਬਣੀ ਹੈ, ਕੀ ਸੋਚ ਰੱਖਦੇ? ਕਿਉਂਕਿ ਅੱਜ ਦੇਖਦੇ ਆ ਕਿ ਆਪਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ, ਵੈਸੇ ਤਾਂ ਅਜੋਕਾ ਸਮਾਂ ਸੋਸ਼ਲ ਮੀਡੀਆ ਕਰਕੇ ਬਹੁਤ ਬਦਲਿਆ, ਪਰ ਪਹਿਲੇ ਸਮਿਆਂ ਦੇ ਵਿੱਚ ਜ਼ਿਆਦਾਤਰ ਮਰਦ ਹੀ ਸਰਪੰਚ ਬਣਦੇ ਸੀ, ਪਰ ਇੱਕ ਲੇਡੀਜ਼ ਚੁੱਲ੍ਹੇ ਚੌਂਕੇ ਤੋਂ ਉੱਠ ਕੇ ਉੱਪਰ ਉੱਠ ਕੇ ਸਰਪੰਚ ਬਣੀ ਹੈ, ਕਿੰਨੀ ਮੈਂ ਕੀ ਮਹਿਸੂਸ ਕਰਦੇ ਹੋ?
ਮਹਿਸੂਸ ਜਿਹਦਾ ਮਤਲਬ ਪਹਿਲਾਂ ਤੋਂ ਹੀ ਲੇਡੀਜ਼ ਨੂੰ ਜਾਂ ਸਾਡੀਆਂ ਧੀਆਂ ਭੈਣਾਂ ਨੂੰ ਘਰਾਂ ਦੇ ਵਿੱਚ ਹੀ ਜ਼ਿਆਦਾ ਰੱਖਿਆ ਜਾਂਦਾ ਸੀ, ਘਰ ਦੇ ਕੰਮ ਕਰਾਏ ਜਾਂਦੇ ਸੀ, ਪਰ ਹੁਣ ਉਹ ਸਮਾਂ ਨਹੀਂ ਰਿਹਾ। ਜੇਕਰ ਅਸੀਂ ਕਿਸੇ ਨੂੰ ਨਾਲ ਲੈ ਕੇ ਚੱਲਾਂਗੇ, ਆਪਣੇ ਘਰ ਤੋਂ ਹੀ ਕੰਮ ਸ਼ੁਰੂ ਕਰਾਂਗੇ, ਤਾਂ ਸਾਡੇ ਆਲੇ ਦੁਆਲੇ ਘਰਾਂ ਦੇ ਵਿੱਚ ਵੀ ਇਸ ਚੀਜ਼ ਦੀ ਨੌਲੇਜ ਮਿਲੂਗੀ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਇੱਦਾਂ ਦੀ ਦਿੱਕਤ ਨਹੀਂ ਆਊਗੀ। ਤੇ ਜੇਕਰ ਇਹਨਾਂ ਨੂੰ ਇਸ ਚੀਜ਼ਾਂ ਦਾ ਪਤਾ ਹੀ ਨਾ ਹੋਊਗਾ ਬਾਹਰ ਕੀ ਹੁੰਦਾ ਕੀ ਨਹੀਂ, ਤੇ ਸਾਡੇ ਤੋਂ ਸਾਰੇ ਪੁੱਛੀ ਜਾਣਗੇ, ਤਾਂ ਇਹਨਾਂ ਨੂੰ ਆਪਣੇ ਆਪ ਕਿੱਦਾਂ ਪਤਾ ਲੱਗੂਗਾ?
ਪਤਾ ਲੱਗੂਗਾ, ਸਹੀ ਗੱਲ ਹੈ ਤੁਹਾਡੀ।
ਠੀਕ ਹੈ ਜੀ, ਜੇ ਸਾਡੇ ਨਾਲ ਜਾਣਗੇ ਤਾਂ ਇਹਨਾਂ ਨੂੰ ਸਾਰੇ ਹੀ ਆਲੇ ਦੁਆਲੇ ਮਾਹੌਲ ਦਾ ਪਤਾ ਲੱਗੂਗਾ। ਠੀਕ ਹੈ ਜੀ,
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਜਿੰਨਾ ਵੀ ਇਹਨਾਂ ਨੂੰ ਆਪਾਂ ਦੱਸਾਂਗੇ, ਨਾਲ ਲਿਜਾਵਾਂਗੇ ਬਾਹਰਲੀ ਜੋ ਦੁਨੀਆ ਦਾ, ਤਾਂ ਹੀ ਨੌਲੇਜ ਆਊਗੀ।
ਫੇਰ ਹੀ ਪਤਾ ਲੱਗੂ।
ਇਹ ਕੀ ਸਮਝਦੇ ਕਿ ਪਿੰਡ ਦੇ ਕਿਹੜੇ ਕਿਹੜੇ ਵਿਕਾਸ ਕਾਰਜ ਹੋਣ ਵਾਲੇ ਨੇ, ਜਿਹੜੇ ਮੌਜੂਦਾ ਹਾਲਾਤ ਜਿਹੋ ਜਿਹੇ, ਕਿ ਉਹਦੇ ਵਿੱਚ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਪਿੰਡ ਦੇ?
ਸਭ ਤੋਂ ਪਹਿਲਾਂ ਸਾਡੇ ਪਿੰਡ ਦਾ ਪੰਚਾਇਤ ਘਰ, ਕੁੜੀਆਂ ਦਾ ਸਿਲਾਈ ਸੈਂਟਰ, ਸਟੀਲ ਲਾਈਟਾਂ, ਫੁੱਲਵਾੜੀ, ਪਿੰਡ ਦੇ ਬਾਹਰ-ਬਾਹਰ ਪਾਰਕ, ਔਰ ਬਾਕੀ ਜੋ ਵੀ ਕੰਮ ਟਾਈਮ ਦੇ ਹਿਸਾਬ ਨਾਲ ਲਿਖੇ ਜਾਣਗੇ ਉਹ ਸਾਰੇ ਹੋਣਗੇ।
ਜੀ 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 ਜੀ। ਇਹ ਨੌਜਵਾਨਾਂ ਪ੍ਰਤੀ ਤੁਹਾਡਾ ਰਵੱਈਆ ਕਿਹੋ ਜਿਹਾ ਹੋਏਗਾ? ਕਿ ਨੌਜਵਾਨਾਂ ਲਈ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਅਜੋਕੇ ਸਮੇਂ ਦੇ ਵਿੱਚ ਨਸ਼ਿਆਂ ਦੇ ਰੁਝਾਨ ਬਹੁਤ ਵਧਿਆ ਹੋਇਆ। ਤੁਹਾਡੀ ਸੋਚ ਕਿਹੋ ਜਿਹੀ ਹੋਊਗੀ ਨੌਜਵਾਨਾਂ ਪ੍ਰਤੀ?
ਸਭ ਤੋਂ ਪਹਿਲਾਂ ਸਾਡੇ ਪਿੰਡ ਦੀ ਖਾਸੀਅਤ ਕਿ ਸਾਡੇ ਪਿੰਡ ਦਾ ਇੱਕ ਵੀ ਨੌਜਵਾਨ ਕੋਈ ਨਸ਼ਿਆਂ ਦੇ ਵਿੱਚ ਨਹੀਂ ਹੈਗਾ, ਔਰ ਜੇ ਕੋਈ ਲੱਗੂਗਾ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਹੈਗਾ ਆ, ਉਹਨੂੰ ਆਪਣੇ ਪਰਿਵਾਰ ਮੈਂਬਰ ਦੀ ਤਰ੍ਹਾਂ ਸਮਝਾਇਆ ਜਾਊਗਾ।
ਜੀ ਜੀ ਜੀ
ਔਰ ਸਾਡੇ ਪਿੰਡ ਦੇ ਸੂਝਵਾਨ ਜਿੰਨੇ ਵੀ ਮੁੰਡੇ ਆ ਜਾਂ ਨੌਜਵਾਨ ਵੀਰ ਆ, ਸਾਡੇ ਬਜ਼ੁਰਗ ਆ, ਖੁਦ ਹੀ ਬਹੁਤ ਸਮਝਦਾਰ ਆ, ਆਪਣੇ ਬੱਚਿਆਂ ਨੂੰ ਵਧੀਆ ਸਿੱਖਿਆ ਦੇ ਰਹੇ ਆ, ਤਾਂ ਉਹ ਕਿਸੇ ਕੰਮ ਤੋਂ ਬੱਚਿਆਂ ਨੂੰ ਚੰਗੇ ਕੰਮਾਂ ਤੋਂ ਪਿੱਛੇ ਕਦੇ ਨਹੀਂ ਹੋਣ ਦਿੰਦੇ ਔਰ ਆਪ ਹੱਥ ਫੜ ਕੇ ਤੋਰਦੇ ਆ।
ਜੀ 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 ਜੀ। ਗੱਲ ਕਰ ਲੈਣਾ, ਇੱਥੇ ਪੰਚ ਸਾਹਿਬਾਨ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਆ। ਤੁਹਾਡੇ ਕੋਲ ਫਿਰ ਦੁਬਾਰਾ ਵਾਪਸ ਆਵਾਂਗੇ ਆਪਾਂ।
ਅੱਗੇ ਕਰ ਲਓ।
ਤੇ ਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਟਾਰਟ।
ਇਹ ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਮੱਖਣ ਸਿੰਘ ਜੀ।
ਮੱਖਣ ਸਿੰਘ ਜੀ, ਕਿਹੜੇ ਵਾਰਡ ਤੋਂ ਤੁਸੀਂ ਪੰਚ ਚੁਣੇ ਗਏ ਹੋ?
ਅਸੀਂ ਜੀ 2 ਨੰਬਰ ਤੋਂ।
ਇਹ 2 ਨੰਬਰ ਵਾਰਡ ਤੋਂ ਤੁਹਾਨੂੰ ਪੰਚ ਚੁਣਿਆ, ਸਰਬਸੰਮਤੀ ਨਾਲ ਪੰਚ ਚੁਣੇ ਗਏ ਹੋਵੋਗੇ, ਤੇ ਤੁਹਾਡੇ ਲਈ ਚੁਣੌਤੀਆਂ ਬਹੁਤ ਵੱਡੀਆਂ ਹੋਣਗੀਆਂ। ਤੁਹਾਡੇ ਵਾਰਡ ਦੇ ਵਿੱਚ ਕਿਹੜੇ ਕਿਹੜੇ ਕੰਮ ਹੋਣ ਵਾਲੇ ਆ ਜਿਨ੍ਹਾਂ ਨੂੰ ਤੁਸੀਂ ਪਹਿਲ ਦੇ ਆਧਾਰ ਤੇ ਕਰਾਉਣਾ ਚਾਹੁੰਦੇ?
ਕੰਮ ਅਸੀਂ ਸਾਡੇ ਜੀ ਪਿੰਡ 'ਚ ਹੋਣ ਵਾਲੇ ਆ, 3-4 ਹੋਣ ਵਾਲੇ ਆ। ਸਰਪੰਚ ਦੇ ਸਹਿਯੋਗ ਨਾਲ ਅਸੀਂ ਉਹ ਵੀ ਸਾਰੇ ਪੂਰੇ ਕਰਾਂਗੇ।
ਜੀ।
ਹਾਂਜੀ।
ਇਹ ਤੁਹਾਡੇ ਵਾਰਡ ਦੇ ਵਿੱਚ ਕਿਹੜਾ ਕਿਹੜਾ ਕੰਮ ਹੋਣੇ ਵਾਲਾ ਜੀ?
ਸਾਡੇ ਪਿੰਡ ਵਾਰਡ 'ਚ ਤਾਂ ਜੰਜ ਘਰ ਬਣਨ ਵਾਲਾ, ਪੰਚਾਇਤ ਘਰ ਆ, ਹੋਰ ਆ ਸਿਖਲਾਈ ਸੈਂਟਰ ਆ, ਅਸੀਂ ਇਹ ਜ਼ਰੂਰ ਬਣਾਵਾਂਗੇ ਜੀ, ਆਪਾਂ ਵਾਅਦਾ ਕਰਦੇ ਹਾਂ ਜੀ।
ਜੀ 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 ਜੀ। ਧੰਨਵਾਦ ਜੀ, ਬਹੁਤ ਗੱਲ ਕੀਤੀ ਆਪਾਂ। ਪਿੰਡ ਵਾਸੀ ਨੌਜਵਾਨ ਖੜੇ, ਉਹਨਾਂ ਨਾਲ ਗੱਲ ਕਰ ਲੈਨੇ ਆ। ਇਹ ਸਤਿ ਸ਼੍ਰੀ ਅਕਾਲ ਜੀ, ਕੀ ਸ਼ੁਭ ਨਾਮ?
ਸਤਿ ਸ਼੍ਰੀ ਅਕਾਲ ਅਨੇਕਪਾਲ ਜੀ।
ਨੇਕਪਾਲ ਜੀ, ਕੀ ਸਮਝਦੇ ਆ ਕਿ ਸਰਪੰਚ ਤੁਹਾਡੇ ਪਿੰਡ ਦੇ ਯੰਗ ਨੇ, ਤੁਸੀਂ ਕੀ ਸਮਝਦੇ ਕਿ ਨੌਜਵਾਨਾਂ ਲਈ ਪਿੰਡ ਵਿੱਚ ਕੀ ਹੋਣਾ ਚਾਹੀਦਾ?
ਨੌਜਵਾਨਾਂ ਲਈ ਜੀ ਬਹੁਤ ਵਧੀਆ ਕੰਮ ਕਰਨਗੇ ਸਰਪੰਚ ਸਾਹਿਬ, ਸਾਡੇ ਵਧੀਆ ਪੜ੍ਹੇ ਲਿਖੇ ਸਰਪੰਚ ਸਾਹਿਬ ਹੈ ਜੀ।
ਜੀ
ਹਾਂਜੀ, ਬਹੁਤ ਵਧੀਆ ਸੂਝਵਾਨ ਹੈ ਜੀ ਇਹ।
ਜੀ ਜੀ
ਹਾਂਜੀ, ਜੋ ਵੀ ਇਹਨਾਂ ਦੇ ਜੋ ਵੀ ਕਹਿਣਗੇ ਉਹਨਾਂ ਦੇ ਮੁਤਾਬਕ ਅਸੀਂ ਵੀ ਚੱਲਾਂਗੇ ਜੀ।
ਜੀ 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 ਜੀ।
ਹਾਂਜੀ।
ਇਹ ਕੀ ਚਾਹੁੰਦੇ ਹੋ ਤੁਸੀਂ ਪਿੰਡ ਵਿੱਚ ਕੀ ਬਣੇ ਨੌਜਵਾਨਾਂ ਲਈ, ਕੀ ਹੋਵੇ ਨੌਜਵਾਨਾਂ ਲਈ?
ਸਾਡੇ ਪਿੰਡ ਤਾਂ ਜੀ ਉੱਦਾਂ ਦਾ ਜਿੰਮ ਜੁਮ ਹੈਗਾ ਜੀ, ਬਾਕੀ ਜੋ ਵੀ ਇਹਨਾਂ ਨੂੰ ਅਸੀਂ ਕਹਾਂਗੇ ਕਰਨਗੇ ਪੂਰਾ ਜੀ।
ਪੂਰਾ ਕਰਨਗੇ, ਠੀਕ ਹੈ।
ਹਾਂਜੀ।
ਹੋਰ ਗੱਲ ਕਰ ਲੈਣੇ, ਤੇ ਹੋਰ ਵੀ ਨੌਜਵਾਨ ਮੌਜੂਦ ਨੇ। ਕੀ ਨਾਮ ਹੈ ਤੁਹਾਡਾ?
ਹਰੀਵੰਸ਼ ਸਿੰਘ।
ਰਮਨ ਜੀ, ਕੀ ਆਸ ਰੱਖਦੇ ਆ ਸਰਪੰਚ ਸਾਹਿਬ ਦੇ ਕੋਲੋਂ ਕਿ ਨੌਜਵਾਨਾਂ ਲਈ ਕੀ ਹੋਵੇ ਪਿੰਡ ਦੇ ਵਿੱਚ?
ਸਾਡੇ ਸਰਪੰਚ ਸਾਹਿਬ ਹੁਣ ਜਿਹੜੇ ਇਸ ਵੇਲੇ ਮੌਜੂਦਾ ਆ, ਯੰਗ ਬਲੱਡ ਆ, ਠੀਕ ਹੈ ਜੀ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਪਿੰਡ ਨੂੰ ਇੰਨਾ ਵਧੀਆ ਲੀਹ 'ਤੇ ਲਿਆਊਗੇ ਇਹ, ਕਿਉਂਕਿ ਚਲੋ ਪਹਿਲਾਂ ਵੀ ਪਹਿਲੇ ਸਰਪੰਚ ਸਾਹਿਬ ਨੇ ਬਹੁਤ ਕੰਮ ਕੀਤੇ ਆ।
ਜੀ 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 ਜੀ
ਆਉਣ ਵਾਲੇ ਟਾਈਮ 'ਤੇ ਨਵੀਂ ਯੰਗ ਬਲੱਡ ਆ ਜਿਹੜੀ, ਉਹ ਸਾਰਿਆਂ ਨਾਲ ਉੱਠ ਕੇ ਨਾਲ ਤੁਰੂਗੇ, ਠੀਕ ਹੈ ਜੀ। ਅਸੀਂ ਸਾਡੇ ਪਿੰਡ 'ਚ ਸਟਰੀਟ ਲਾਈਟਾਂ ਹੈ ਨਹੀਂ ਜੀ, ਠੀਕ ਹੈ ਜੀ, ਉਹ ਗਾਹਾਂ ਲਵਾਉਣਗੇ। ਇੱਕ ਦੋ ਜਿਹੜੀਆਂ ਗਲੀਆਂ ਰਹਿੰਦੀਆਂ, ਉਹ ਵੀ ਗਾਹਾਂ ਪੱਕੀਆਂ ਕਰਵਾਵਾਂਗੇ ਇਹਨਾਂ ਨੂੰ ਕਹਿ ਕੇ। ਇੱਕ ਬੱਚਿਆਂ ਲਈ ਗਰਾਊਂਡ ਹੈ ਨਹੀਂ ਸਾਡੇ, ਠੀਕ ਹੈ ਜੀ। ਜਿਹੜੀ ਗਰਾਊਂਡ ਸੀ ਉਹ ਸਕੂਲ ਦੇ ਅੰਡਰ ਆ, ਉਹ ਸਰਪੰਚ ਸਾਹਿਬ ਨੂੰ ਕਹਿ ਕੇ ਅਸੀਂ ਗਾਹਾਂ ਪਿੰਡ ਲਈ ਗਰਾਊਂਡ ਬੱਚਿਆਂ ਲਈ ਬਣਵਾਵਾਂਗੇ, ਤਾਂ ਕਿ ਸਾਡੇ ਪਿੰਡ ਦੇ ਬੱਚੇ ਸਾਡੇ ਪਿੰਡ 'ਚ ਖੇਡ ਸਕਣ, ਕਿਉਂਕਿ ਸਾਡੇ ਪਿੰਡ ਦੇ ਬੱਚੇ ਅੱਧੇ ਚੱਕ ਪ੍ਰੇਮਾ ਖੇਡਣ ਜਾਂਦੇ ਆ, ਉਹ ਪਿੰਡੇ ਖੇਡ ਸਕਣ। ਅਸੀਂ ਸਰਪੰਚ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਪਿੰਡ ਦੀਆਂ ਲਾਈਟਾਂ ਦਾ ਤੇ ਪਿੰਡ ਦੇ ਆਲੇ ਦੁਆਲੇ ਜਿੰਨੀ ਵੀ ਜਗ੍ਹਾ ਉੱਥੇ ਫੁੱਲਵਾੜੀ ਲਵਾਈ ਜਾਵੇ ਤੇ ਪਿੰਡ 'ਚ ਗਰਾਊਂਡ ਬਣਾਈ ਜਾਵੇ ਤੇ ਕੁੜੀਆਂ ਦੇ ਸਿਖਲਾਈ ਸੈਂਟਰ ਖੋਲ੍ਹਿਆ ਜਾਵੇ।
ਇਹ ਪਿੰਡ ਦੇ ਵਿੱਚ ਖੇਡ ਗਰਾਊਂਡ ਦੀ ਬਹੁਤ ਵੱਡੀ ਕਮੀ ਹੈਗੀ ਆ ਕਿ ਨੌਜਵਾਨਾਂ ਨੂੰ ਖੇਡਣ ਦੇ ਲਈ ਬਹੁਤ ਅਗਲੇ ਪਿੰਡ, ਨਾਲ ਦੇ ਪਿੰਡ ਜਾਣਾ ਪੈਂਦਾ। ਬਹੁਤ ਵਧੀਆ ਸਵਾਲ ਇੱਥੇ ਦੱਸਿਆ ਇਹਨਾਂ ਨੇ ਕਿ ਜਵਾਬ ਦਿੱਤਾ ਕਿ ਸਾਡੇ ਪਿੰਡ ਨੂੰ ਖੇਡ ਗਰਾਊਂਡ ਦੀ ਬਹੁਤ ਵੱਡੀ ਕਮੀ ਆਉਂਦੀ ਹੈ। ਮੈਂ ਸਰਪੰਚ ਸਾਹਿਬ ਕੋਲ ਰੁਕੇ ਇੱਕ ਮਿੰਟ ਬਾਅਦ ਫੇਰ ਆਵਾਂਗਾ, ਪਰ ਗੱਲ ਕਰ ਲਈਏ ਕਿ ਬਜ਼ੁਰਗ ਖੜੇ ਨੇ ਇੱਥੇ, ਉਹਨਾਂ ਤੋਂ ਕੁਝ ਜਾਣਦੇ ਆ। ਸਤਿ ਸ਼੍ਰੀ ਅਕਾਲ ਜੀ, ਕੀ ਸ਼ੁਭ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ ਜੀ, ਕੀ ਸਮਝਦੇ ਕਿ ਬਜ਼ੁਰਗਾਂ ਲਈ ਕੀ ਹੋਣਾ ਚਾਹੀਦਾ ਪਿੰਡ ਵਿੱਚ?
ਦੇਖੋ ਜੀ, ਸਾਡੇ ਜਿਹੜੇ ਅਸੀਂ ਸਰਪੰਚ ਸਾਹਿਬ ਚੁਣੇ ਆ ਜੀ, ਅਸੀਂ ਸਾਰੇ ਪਿੰਡ ਦੇ ਸਹਿਯੋਗ ਨਾਲ ਚੁਣਿਆ ਜੀ।
ਜੀ ਜੀ ਜੀ
ਕੋਈ ਇੱਦਾਂ ਦਾ ਸਾਡੇ ਪਿੰਡ ਕੋਈ ਰੌਲਾ ਨਹੀਂ ਪਿਆ।
ਜੀ
ਬਹੁਤ ਪਿਆਰ ਨਾਲ ਬੈਠ ਕੇ ਅਸੀਂ ਸਾਰਿਆਂ ਨੇ ਇੱਕ ਸਲਾਹ ਬਣਾ ਕੇ ਇਹਨਾਂ ਨੂੰ ਚੁਣਿਆ।
ਜੀ ਜੀ
ਕਿਉਂ ਜੀ, ਸਾਡੇ ਪਿੰਡ 'ਚ ਯੰਗ ਅਸੀਂ ਇਹ ਸਰਪੰਚ ਚੁਣਿਆ ਜੀ।
ਜੀ ਜੀ ਜੀ
ਅੱਛਾ, ਦੂਜਾ ਜੀ, ਅਸੀਂ ਜਿਹੜਾ ਪਿੰਡ ਦੇ ਵਿੱਚ ਬਜ਼ੁਰਗਾਂ ਵਾਸਤੇ ਬੈਠਣ ਨੂੰ ਸਾਡੇ ਕੋਲ ਏਡੀ ਜਗ੍ਹਾ ਹੈ ਨਹੀਂ।
ਜੀ ਜੀ
ਅਸੀਂ ਉਹ ਵੀ ਚਾਹੁੰਦੇ ਹਾਂ ਵੀ ਕੁਰਸੀਆਂ ਬਣਨ, ਜਿਹੜੇ ਬਜ਼ੁਰਗ ਬੰਦੇ ਉੱਥੇ ਜਾ ਕੇ ਧੁੱਪੇ ਜਾਂ ਛਾਵੇਂ ਬੈਠਣ, ਉਹਨਾਂ ਵਾਸਤੇ ਥੋੜ੍ਹੀ ਬਹੁਤ ਪਾਰਕ ਬਣਨੀ ਚਾਹੀਦੀ ਹੈ।
ਜੀ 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 ਜੀ।
ਹਾਂਜੀ,
ਇਹ ਜਾਣੀ ਕਿ ਬਜ਼ੁਰਗਾਂ ਲਈ ਤੁਸੀਂ ਚਾਹੁੰਦੇ ਹੋ ਕਿ ਪਾਰਕ ਬਣੇ, ਉਹਦੇ ਵਿੱਚ ਕੁਰਸੀਆਂ ਲੱਗਣ ਜਿੱਥੇ ਬਜ਼ੁਰਗ ਜਾ ਕੇ ਫ੍ਰੀ ਟਾਈਮ ਬੈਠ ਸਕਣ, ਉਸ ਸਮੇਂ ਦਾ ਆਨੰਦ ਮਾਣ ਸਕਣ।
ਬਿਲਕੁਲ ਜੀ।
ਹੋਰ ਇੱਥੇ ਖੜੀਆਂ ਨੇ ਭੈਣਾਂ ਖੜੀਆਂ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਇਹ ਮਾਤਾ ਜੀ ਖੜੇ ਨੇ। ਮਾਤਾ ਜੀ ਸਤਿ ਸ਼੍ਰੀ ਅਕਾਲ ਜੀ, ਇਹ ਕੀ ਨਾਮ ਹੈ ਜੀ ਆਪਣਾ?
ਵਿਮਲਾ।
ਮੈਨੂੰ ਜੀ ਸਰਪੰਚ ਸਾਹਿਬ ਨਵੇਂ ਬਣੇ ਨੇ ਪਿੰਡ ਦੇ ਵਿੱਚ, ਔਰ ਬੁਢਾਪਾ ਪੈਨਸ਼ਨ ਵਗੈਰਾ, ਸ਼ਗਨ ਸਕੀਮ ਵਗੈਰਾ ਜਾਂ ਪੈਨਸ਼ਨਾਂ, ਕਿਹੋ ਜਿਹੇ ਹਾਲਾਤ, ਤੁਹਾਨੂੰ ਪੈਨਸ਼ਨ ਮਿਲਦੀ ਹੈ ਜੀ?
ਨਹੀਂ, ਮੇਰੇ ਨੌ ਪੁੱਤ ਆ।
ਠੀਕ ਹੈ, ਨੌ ਪੋਤੇ, ਫਿਰ ਪੈਨਸ਼ਨ ਤਾਂ ਤੁਹਾਨੂੰ ਮਿਲਣੀ ਚਾਹੀਦੀ ਹੈ ਕਿ ਨਹੀਂ?
ਹਜੇ ਨਹੀਂ ਮਿਲਦੀ।
ਅੱਛਾ, ਮਿਲਦੀ ਨਹੀਂ। ਬਜ਼ੁਰਗ ਹੋ ਤੁਸੀਂ, ਕਿੰਨੀ ਉਮਰ ਹੋ ਗਈ ਤੁਹਾਡੀ?
55 ਸਾਲ।
55 ਸਾਲ ਦੀ ਉਮਰ ਨੂੰ ਪੈਨਸ਼ਨ ਲੱਗ ਜਾਂਦੀ, ਪਰ ਤੁਹਾਨੂੰ ਕਿਉਂ ਨਹੀਂ ਲੱਗੀ?
ਕਹਿੰਦੇ 60 ਸਾਲ ਲੱਗੇ।
60 ਸਾਲ ਦੀ ਲੱਗਦੀ ਹੈ। ਠੀਕ ਹੈ। ਹੋਰ ਇੱਥੇ ਖੜੇ ਆ ਸਾਡੇ ਇੱਕ ਭਾਜੀ ਸਾਹਿਬ ਖੜੇ, ਉਹਨਾਂ ਨਾਲ ਗੱਲ ਕਰਦੇ ਆ। ਇਹ ਸਤਿ ਸ਼੍ਰੀ ਅਕਾਲ ਜੀ, ਇਹ ਕੀ ਨਾਮ ਹੈ ਆਪਣਾ?
ਸਾਬਕਾ ਪੰਚ ਸੋਢੀ ਰਾਮ।
ਵੈਸੇ ਤੁਸੀਂ ਸਾਬਕਾ ਪੰਚ ਹੋ ਪਿੰਡ ਦੇ, ਹੈਂਡੀਕੈਪ ਵੀ ਹੋ, ਤੁਹਾਨੂੰ ਕੀ ਚਾਹੁੰਦੇ ਆ ਕਿ ਸਰਪੰਚ ਸਾਹਿਬ ਹੈਂਡੀਕੈਪਟਾਂ ਲਈ ਪਿੰਡ ਦੇ ਵਿੱਚ ਖਾਸ ਕੀ ਕਰਨ?
ਹਾਂਜੀ,
ਹੈਂਡੀਕੈਪਟਾਂ ਲਈ ਜੀ ਜੋ ਸਹੂਲਤ ਮਿਲੂਗੀ ਉਹ ਸਰਪੰਚ ਸਾਹਿਬ ਦਵਾਉਗੇ।
ਜੀ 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 ਜੀ।
ਹਾਂਜੀ।
ਇਹ ਹੈਂਡੀਕੈਪਟਾਂ ਨੂੰ ਇੱਕ ਸਰਕਾਰ ਵੱਲੋਂ ਪੈਨਸ਼ਨ ਵੀ ਲਗਾਈ ਜਾਂਦੀ ਹੈ, ਕਿ ਤੁਹਾਨੂੰ ਮਿਲ ਰਹੀ ਹੈ?
ਨਹੀਂ ਜੀ, ਮੈਂ ਉੱਦਾਂ ਫਾਰਮ ਭਰ ਕੇ ਦਿੱਤੇ ਹੋ ਆ, ਤਾਂ ਮੇਰੇ ਖਿਆਲ ਹਜੇ ਲੱਗੀ ਨਹੀਂ ਹੈਗੀ।
ਜੀ।
ਪਤਾ ਕੀਤਾ ਸੀਗਾ, ਪਰ ਹਜੇ ਲੱਗੀ ਨਹੀਂ ਹੈਗੀ।
ਲੱਗੀ ਨਹੀਂ ਹੈਗੀ। ਜੀ ਜੀ ਜੀ। ਆਸ ਕਰਦੇ ਕਿ ਸਰਪੰਚ ਸਾਹਿਬ ਤੁਹਾਨੂੰ ਇਹ ਪੈਨਸ਼ਨ ਵਗੈਰਾ ਲਗਾ ਦੇਣਗੇ।
ਹਾਂਜੀ, ਸਰਪੰਚ ਸਾਹਿਬ ਨੂੰ ਕਵਾਂਗੇ, ਚੈੱਕ ਕਰਕੇ ਆਊਗੇ ਵੀ ਲੱਗੀ ਜਾਂ ਨਹੀਂ ਲੱਗੀ। ਹਾਂਜੀ।
ਬਹੁਤ ਸਾਰੀਆਂ ਗੱਲਾਂ ਜਾਣਨ ਦਾ ਇੱਥੇ ਮੌਕਾ ਮਿਲਿਆ। ਕਾਫੀ ਗੱਲਾਂ ਨੇ ਜਿਹਨਾਂ ਪਿੰਡ ਵਾਸੀਆਂ ਨੇ ਦੱਸੀਆਂ ਨੇ, ਜਿਹਨਾਂ ਨੂੰ ਸਰਪੰਚ ਸਾਹਿਬ ਨਾਲ ਸਾਂਝੀਆਂ ਕਰਦੇ ਆ। ਔਰ ਸਰਪੰਚ ਸਾਹਿਬ, ਸਾਬਕਾ ਪੰਚ ਹੈ ਜੀ।
ਸਾਬਕਾ ਪੰਚ।
ਇਹ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪਣਾ?
ਛੋਟੀ।
ਛੋਟਮ ਜੀ, ਕੀ ਸਮਝਦੇ ਆ ਕਿ ਪਿੰਡ ਦੇ ਵਿੱਚ ਤੁਹਾਡੇ ਪਿਛਲੀ ਪੰਚਾਇਤ ਵਿੱਚ ਤੁਸੀਂ ਸੀਗੇ ਤੇ ਪਰ ਹੁਣ ਨਵੀਂ ਪੰਚਾਇਤ ਹੁਣ ਬਣੀ ਆ, ਪੰਚਾਇਤ ਪਿਛਲੇ ਸਮੇਂ ਵਿੱਚ ਕਿਹੜੇ ਕਿਹੜੇ ਕੰਮ ਪਿੰਡ ਵਿੱਚ ਹੋਣ ਵਾਲੇ ਬਾਕੀ ਰਹਿ ਗਏ ਨੇ, ਜਿਹੜੇ ਹੁਣ ਦੀ ਪੰਚਾਇਤ ਤੋਂ ਆਸ ਰੱਖਦੇ ਹੋ ਕਰਨਗੇ?
ਜਿੱਦਾਂ ਵੀਰ ਜੀ ਸਾਰਿਆਂ ਨੇ ਦੱਸਿਆ ਤਾਂ ਹੈਗਾ ਜੀ ਵੀ ਜਿਹੜੇ ਕੰਮ ਅਧੂਰੇ ਰਹਿੰਦੇ ਆ, ਉਹ ਸਰਪੰਚ ਸਾਹਿਬ ਨਾਲ ਰਲ ਕੇ ਕਰਾਵਾਂਗੇ ਆਪਾਂ।
ਜੀ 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 ਜੀ। ਪੂਰੇ ਕਰਾਓਗੇ ਤੁਸੀਂ?
ਹਾਂਜੀ।
ਠੀਕ ਆ। ਗੱਲ ਕਰਦੇ ਹਾਂ ਸਰਪੰਚ ਸਾਹਿਬ ਨਾਲ। ਸਰਪੰਚ ਸਾਹਿਬ, ਇਹ ਕੁਝ ਗੱਲਾਂ ਸਾਹਮਣੇ ਆਈਆਂ ਨੇ, ਜਿਵੇਂ ਕਿ ਕੁਝ ਪੈਨਸ਼ਨ ਦੇ ਗੱਲ ਸਾਹਮਣੇ ਆਈ ਹੈ, ਖੇਡ ਗਰਾਊਂਡ ਦੀ ਗੱਲ ਸਾਹਮਣੇ ਆਈ ਆ, ਕੁਝ ਹੈਂਡੀਕੈਪਡ ਵੀਰ ਇੱਥੇ ਖੜੇ ਨੇ, ਉਹ ਵੀ ਪੰਚ ਰਹੇ ਨੇ ਪਿੱਛੇ, ਉਹਨਾਂ ਦੀ ਵੀ ਪੈਨਸ਼ਨ ਦੀ ਕੋਈ ਗੱਲ ਸਾਹਮਣੇ ਆਈ ਹੈ। ਕੀ ਕਹਿਣਾ ਚਾਹੁੰਦੇ ਤੁਸੀਂ ਖੇਡ ਗਰਾਊਂਡ ਬਾਰੇ, ਤੁਹਾਡਾ ਕੀ ਕੀ ਜਵਾਬ ਹੈ ਜੀ?
ਖੇਡ ਗਰਾਊਂਡ ਬਾਰੇ ਜਿੱਦਾਂ ਸਾਡਾ ਪਿੰਡ ਆ, ਇਹਦੇ ਵਿੱਚ ਕੋਈ ਇੰਨੀ ਜ਼ਿਆਦਾ ਜ਼ਮੀਨ ਵੀ ਨਹੀਂ ਪਈ ਹੈਗੀ, ਦੋ ਚਾਰ ਖੇਤ ਪਏ ਹੋਣ, ਬੰਦਾ ਉੱਤੇ ਜ਼ੋਰ ਸਾਰਾ ਪਿੰਡ ਨਹੀਂ, ਅਸੀਂ ਹੁਣ ਤਾਂ ਦੋ ਗਰਾਊਂਡਾਂ ਬਣ ਜਾਣੀਆਂ ਸੀਗੀਆਂ।
ਜੀ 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 ਜੀ
ਔਰ ਅਸੀਂ ਜਦੋਂ ਮਤਲਬ ਆਪਾਂ ਆਸ ਰੱਖਦੇ ਜਾਂਦੇ ਵੀ ਚਲੋ ਅਸੀਂ ਗ੍ਰਾਂਟ ਲੈਣੀ ਆ ਜਾਂ ਕਿਸੇ ਤੋਂ ਜਾਂਦੇ ਆ, ਵੀਡੀਓ ਦਫ਼ਤਰ ਸੀ ਵਾਲੇ ਕਿਤੇ ਵੀ ਜਾਂਦੇ ਆ, ਅਸੀਂ ਉੱਥੇ ਜਾ ਕੇ ਆਪਣੀ ਮੰਗ ਜ਼ਰੂਰ ਰੱਖਾਂਗੇ ਆਪਣੇ ਪਿੰਡ ਨੂੰ ਨਾਲ ਲੈ ਕੇ ਵੀ ਸਾਡੇ ਜਿਹੜੇ ਬੱਚਿਆਂ ਦਾ ਭਵਿੱਖ ਆ ਇਹ ਸਾਡੇ ਪਿੰਡ ਤੋਂ ਹੀ ਸ਼ੁਰੂ ਹੋਣਾ ਹੈ।
ਜੀ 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 ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ
ਔਰ ਜੇ ਇਹਨਾਂ ਨੂੰ ਇੱਥੋਂ ਸਹੀ ਸਿੱਖਿਆ ਮਿਲੂਗੀ ਜਾਂ ਇਹਨਾਂ ਨੂੰ ਗਰਾਊਂਡ ਜਾਂ ਪੜ੍ਹਾਈ ਵਧੀਆ ਤਰੀਕੇ ਨਾਲ ਮਿਲੂਗੀ, ਸਕੂਲ ਸਾਫ਼ ਸੁਥਰਾ ਮਿਲੂਗਾ, ਤੇ ਆਉਣ ਵਾਲੇ ਟਾਈਮ ਵਿੱਚ ਵੀ ਆਪਣੇ ਗਾਂਹ ਬੱਚਿਆਂ ਨੂੰ ਵਧੀਆ ਸਮਝਾਉਣਗੇ।
ਜੀ। ਇਹ ਇੱਥੇ ਡਾਕਟਰੀ ਸਹੂਲਤ ਕਿਹੋ ਜਿਹੀ ਹੈਗੀ ਹੈ ਪਿੰਡ ਵਿੱਚ? ਕੋਈ ਡਿਸਪੈਂਸਰੀ ਵਗੈਰਾ ਦਾ ਕੋਈ ਪ੍ਰਬੰਧ ਹੈਗਾ ਜੀ ਇੱਥੇ?
ਨਹੀਂ, ਸਾਡੇ ਪਿੰਡ ਦੇ ਵਿੱਚ ਇਹ ਕੁਛ ਨਹੀਂ ਹੈਗਾ ਤੇ ਦੂਸਰੇ ਪਿੰਡ 'ਚ ਹੈਗਾ ਆ, 2-3 ਕਿਲੋਮੀਟਰ 'ਤੇ ਹੀ ਆ।
ਜੀ ਜੀ
ਤੇ ਸਾਨੂੰ ਵੈਸੇ ਉੱਧਰੋਂ ਵੀ ਕਦੀ ਕੋਈ ਨਾ ਨਹੀਂ ਹੁੰਦੀ ਜਦੋਂ ਜਾਂਦੇ ਆ, ਸਰਦਾ ਆ, ਪਰ ਅਸੀਂ ਆਪਣੇ ਪਿੰਡ ਦੇ ਵਿੱਚ ਵੀ ਜ਼ਰੂਰ ਇਸ ਚੀਜ਼ ਨੂੰ ਲੈ ਕੇ ਆਵਾਂਗੇ।
ਜੀ ਜੀ ਜੀ। ਲੈ ਕੇ ਆਓਗੇ ਤੁਸੀਂ।
ਹਾਂਜੀ
ਇੱਕ ਇੱਥੇ ਮੰਗ ਉੱਠੀ ਹੈ ਕਿ ਬਜ਼ੁਰਗਾਂ ਦੇ ਲਈ ਪਿੰਡ ਵਿੱਚ ਪਾਰਕ ਬਣਨੀ ਚਾਹੀਦੀ ਹੈ, ਨਾਲ ਕੁਰਸੀਆਂ ਵਗੈਰਾ ਲੱਗਣੀਆਂ ਚਾਹੀਦੀਆਂ। ਕੀ ਤੁਸੀਂ ਚਾਹੁੰਦੇ ਹੋ ਕਿ ਇਹੋ ਜਿਹਾ ਕੋਈ ਕੰਮ ਪਿੰਡ ਵਿੱਚ ਕਰਾਓਗੇ ਬਜ਼ੁਰਗਾਂ ਦੇ ਲਈ?
ਬਿਲਕੁਲ ਜੀ, ਅਸੀਂ ਤਾਂ ਇਹਨਾਂ ਨਾਲ ਸਹਿਮਤ ਹਾਂ ਔਰ ਇਹਨਾਂ ਦੇ ਆਸਰੇ ਤਾਂ ਅਸੀਂ ਤੁਰੇ ਹਾਂ, ਠੀਕ ਹੈ ਜੀ।
ਜੀ ਜੀ ਜੀ
ਤੇ ਇਹ ਚੀਜ਼ਾਂ ਜਿਹੜੀਆਂ ਹੋਣੀਆਂ ਵੀ ਚਾਹੀਦੀਆਂ ਆ।
ਜੀ।
ਸਾਡੇ ਬਜ਼ੁਰਗ ਇਕੱਠੇ ਹੋ ਕੇ ਬੈਠਦੇ ਆ, ਪੁਰਾਣੀਆਂ ਗੱਲਾਂ ਕਰਦੇ ਆ, ਕੋਲ ਬੱਚੇ ਰੁਕਦੇ ਆ ਤਾਂ ਬੱਚਿਆਂ ਨੂੰ ਵੀ ਆਪਣਾ ਪਿਛੋਕੜ ਪਤਾ ਲੱਗਦਾ ਆ, ਠੀਕ ਹੈ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ ਚੀਜ਼ ਤਾਂ ਜ਼ਰੂਰ ਹੋਣੀ ਚਾਹੀਦੀ, ਕੋਸ਼ਿਸ਼ ਕਰਾਂਗੇ ਜ਼ਰੂਰ ਬਣਾਵਾਂਗੇ।
ਜੀ ਜੀ। ਤੇ ਕਿੰਨੀ ਆਬਾਦੀ ਹੈਗੀ ਆਪਣੇ ਇਸ ਪਿੰਡ ਦੀ?
ਸਾਡੇ ਪਿੰਡ ਦੀ ਕੁੱਲ 400 ਦੇ ਕਰੀਬ ਵੋਟ ਆ।
ਵੋਟ
ਹਾਂ, 550-600 ਮੈਂਬਰ ਹੈਗੇ ਸਾਰੇ ਪਿੰਡ ਦੇ ਔਰ ਸਾਰੇ ਹੀ ਬਹੁਤ ਵਧੀਆ ਮੈਂਬਰ ਆ ਜਿੰਨੇ ਵੀ ਹੈਗੇ ਆ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਆ, ਸਹਿਯੋਗ ਦੇਣ ਵਾਲੇ ਆ, ਸਪੋਰਟਰ ਆ।
ਸਾਰੇ ਜੀ।
ਸਾਡੇ ਬਾਹਰਲੀਆਂ ਪਾਰਟੀਆਂ NRI ਵੀਰ ਆ, ਜਿਨ੍ਹਾਂ ਦੇ ਹੁਣ ਤੱਕ ਕਾਫੀ ਵਾਰੀ ਫੋਨ ਵੀ ਆ ਚੁੱਕੇ ਆ ਵੀ ਸਾਨੂੰ ਮੌਕਾ ਦੱਸੋ, ਵੀ ਅਸੀਂ ਤੁਹਾਡੇ ਨਾਲ ਰਲ ਕੇ ਕੰਮ ਕਰਨਾ ਆ, ਤੇ ਉਹਨਾਂ ਨੂੰ ਜ਼ਰੂਰ ਇਹਦੇ ਵਿੱਚ ਮੌਕਾ ਮਿਲਣਾ ਆ ਔਰ ਸਾਰੇ ਕੰਮ ਸਾਰਿਆਂ ਦੀ ਸਮਝੌਤੇ ਦੇ ਨਾਲ ਔਰ ਵਧੀਆ ਤਰੀਕੇ ਨਾਲ ਹੋਣਗੇ।
ਜੀ ਜੀ ਜੀ।
ਅਸੀਂ ਤਾਂ ਪੂਰੀ ਪਿੰਡ ਤੋਂ ਵੀ ਆਸ ਰੱਖਦੇ ਹਾਂ ਔਰ ਸਾਡੇ ਤੋਂ ਵੀ ਇਹਨਾਂ ਨੂੰ ਪੂਰੀ ਆਸ ਆ, ਅਸੀਂ ਇਹਨਾਂ ਤੋਂ ਪਿੱਛੇ ਨਹੀਂ ਹੋਣਾ।
ਜੀ, ਇਹ ਧੀਆਂ ਦੇ ਲਈ, ਕਿਉਂਕਿ ਨੌਜਵਾਨ ਔਰ ਧੀਆਂ ਬਰਾਬਰ ਦਾ, ਸਮਾਜ ਦਾ ਬਰਾਬਰ ਦਾ ਅੰਗ ਹੈ, ਕੀ ਸਮਝਦੇ ਕਿ ਉਹਨਾਂ ਦੀ ਉੱਚੀ ਮਿਆਰੀ ਵਿੱਦਿਆ ਲਈ ਕੀ ਯਤਨ ਕਰੋਗੇ ਤੁਸੀਂ?
ਵਿੱਦਿਆ ਲਈ ਜਿਹੜੇ ਕੋਈ ਕੁੜੀ ਨਹੀਂ ਪੜ੍ਹ ਸਕਦੀ ਜਾਂ ਨਹੀਂ ਪੜ੍ਹਨ ਨੂੰ ਹੁਸ਼ਿਆਰ ਹੈਗੀ ਆ, ਉਹਦੇ ਕੋਲ ਆਪਣਾ ਕੋਈ ਗੁੰਜਾਇਸ਼ ਨਹੀਂ ਹੈਗੀ, ਘਰ ਦੇ ਵਿੱਚ ਸਪੋਰਟ ਨਹੀਂ ਹੈਗੀ, ਅਸੀਂ ਆਪਣੀ ਪੰਚਾਇਤ ਵੱਲੋਂ ਰਲ ਕੇ ਉਹਨਾਂ ਦਾ ਹੈਲਪ ਕਰਾਂਗੇ। ਔਰ ਸਭ ਤੋਂ ਪਹਿਲਾਂ ਸਾਡਾ, ਜਿੱਦਾਂ ਹੁਣ ਸਾਡੀ ਪੰਚਾਇਤ ਨਵੀਂ ਚੋਣ ਹੋਈ ਆ 30 ਤਰੀਕ ਤੋਂ, ਸਾਡਾ ਸਭ ਤੋਂ ਪਹਿਲਾਂ ਮਕਸਦ ਸਕੂਲ ਤੋਂ ਸਟਾਰਟ ਹੋਇਆ, ਬੱਚਿਆਂ ਤੋਂ, ਔਰ ਜਿਹੜੀ ਸਾਡੇ ਪਿੰਡ ਦੀਆਂ ਕੁੜੀਆਂ ਆ ਇਹਨਾਂ ਦੇ ਲਈ ਸਿਲਾਈ ਸੈਂਟਰ ਦੀ ਔਰ ਬੱਚਿਆਂ ਦੀ ਪੜ੍ਹਾਈ ਦੇ ਲਈ ਸਕੂਲ ਸਾਫ਼ ਸੁਥਰਾ।
ਧੰਨਵਾਦ, ਗੱਲਬਾਤ ਕਰਕੇ ਬਹੁਤ ਚੰਗਾ ਲੱਗਿਆ। ਇੱਕ ਸਰਪੰਚ ਸਾਹਿਬ ਨਾਲ ਗੱਲ ਕਰ ਲੈਂਦੇ ਆ। ਸਰਪੰਚ ਸਾਹਿਬ, ਜਿੱਥੇ ਬਹੁਤ ਸਾਰੀਆਂ ਪ੍ਰੋਬਲਮਸ ਵੀ ਹੈਗੀਆਂ ਨੇ ਪਿੰਡ ਵਿੱਚ ਔਰ ਇਸ ਪਿੰਡ ਦੇ ਵਿੱਚ ਵਿਕਾਸ ਵੀ ਕਾਫੀ ਹੋ ਚੁੱਕਿਆ ਹੈਗਾ, ਤੇ ਆਸ ਕਰਦੇ ਕਿ ਤੁਹਾਨੂੰ ਇਹ ਇਸ ਬਹੁਤੀ ਲੋੜ ਨਹੀਂ ਪਵੇਗੀ ਇਸ ਪਿੰਡ ਦਾ ਵਿਕਾਸ ਕਰਾਉਣ, ਕਿਉਂਕਿ ਆਲਰੇਡੀ ਪਹਿਲਾਂ ਤੋਂ ਹੀ ਵਿਕਾਸ ਹੈਗਾ, ਪਰ ਫਿਰ ਵੀ ਭਵਿੱਖ ਵਿੱਚ ਬਹੁਤ ਸਾਰੀਆਂ ਸੋਚ ਤੁਹਾਡੇ ਹਸਬੰਡ ਜੀ ਤੋਂ ਪਤਾ ਲੱਗੀਆਂ ਨੇ। ਤੁਸੀਂ ਇਹ ਕੀ ਨਿਵੇਕਲਾ ਕੀ ਕਰਨਾ ਚਾਹੋਗੇ ਪਿੰਡ ਦੇ ਵਿੱਚ? ਜਦੋਂ ਸਾਰਾ ਵਿਕਾਸ ਹੋ ਜਾਂਦਾ ਫਿਰ ਕੀ ਨਿਵੇਕਲਾ ਕੀ ਕਰਨਾ ਚਾਹੋਗੇ, ਨਵਾਂ ਕੀ ਕਰਨਾ ਚਾਹੋਗੇ ਪਿੰਡ ਵਿੱਚ?
ਨਵਾਂ ਜੀ ਪਿੰਡ ਵਾਲੇ ਸਹਿਯੋਗ ਨਾਲ ਹੀ ਆ, ਜੋ ਇਹਨਾਂ ਨੂੰ ਲੱਗਦਾ ਠੀਕ ਉਹ ਇਹਨਾਂ ਦੇ ਨਾਲ ਆ।
ਤੇ ਕੀ ਅਪੀਲ, ਕੀ ਸੰਦੇਸ਼ ਹੈ ਆਪਣੀ ਪੰਚਾਇਤ ਨੂੰ, ਨਗਰ ਨਿਵਾਸੀਆਂ ਨੂੰ?
ਬਸ ਜੀ ਸਭ ਰਲ ਮਿਲ ਕੇ ਰਹਿਣ ਸ਼ਾਂਤੀ ਨਾਲ ਤੇ ਪਿਆਰ ਰੱਖਣ।
ਜੀ ਜੀ ਜੀ, ਧੰਨਵਾਦ। ਔਰ ਭਾਈਚਾਰਕ ਸਾਂਝ ਨੂੰ ਬਣਾਏ ਰੱਖਣ ਦੇ ਲਈ ਸਰਪੰਚ ਸਾਹਿਬ ਨੇ ਸਭ ਨੂੰ ਅਪੀਲ ਕੀਤੀ ਹੈ। ਆਸ ਕਰਦੇ ਹਾਂ ਕਿ ਸਾਰੇ ਪਿੰਡ ਵਾਸੀ ਇਹਨਾਂ ਦੇ ਇਸ ਸੰਦੇਸ਼, ਇਸ ਅਪੀਲ ਨੂੰ ਧਿਆਨ ਵਿੱਚ ਲਿਆਉਣਗੇ ਔਰ ਆਸ ਕਰਦੇ ਹਾਂ ਕਿ ਭਾਈਚਾਰਕ ਸਾਂਝ ਬਣਾਏ ਰੱਖਣ ਦੇ ਲਈ ਸਾਰੇ ਵਚਨਬੱਧ ਰਹਿਣਗੇ। ਔਰ ਇਹ ਗੱਲਬਾਤ ਆਪ ਜੀ ਨੂੰ ਕਿਵੇਂ ਦੀ ਲੱਗੀ, ਇਨਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਮੈਂ ਕੈਮਰਾਮੈਨ ਅਜੇ ਕੌਸ਼ਲ ਦੇ ਨਾਲ KS ਨੂਰ, ਦੰਗਲ ਪੰਚਾਇਤੀ ਚੋਣਾਂ ਦਾ ਪ੍ਰੋਗਰਾਮ ਦੇ ਵਿੱਚ। ਧੰਨਵਾਦ।